ਮਹਿਕ ਹਾਂ ਹਵਾ ਦਾ ਸਫ਼ਰ ਭਾਲਦੀ ਹਾਂ, ਘਿਰੀ ਹਾਂ ਦੀਵਾਰਾਂ 'ਚ ਦਰ ਭਾਲਦੀ ਹਾਂ। ਕਦੋਂ ਮੇਰੇ ਪੈਰਾਂ 'ਚੋਂ ਪਿਘਲੇਗੀ ਬੇੜੀ, ਮੈਂ ਆਪਣੀ ਤਪਸ਼ ਦੀ ਸਿਖਰ ਭਾਲਦੀ ਹਾਂ। ਮੈਂ ਭਾਲਾਂ ਹਨੇਰੇ ਦੀ ਛਾਤੀ 'ਚੋਂ ਰਸਤਾ, ਕਿ ਲੋ ਹਾਂ ਤੇ ਆਪਣਾ ਅਸਰ ਭਾਲਦੀ ਹਾਂ। ਮੇਰੇ ਹੌਸਲੇ ਨੂੰ ਜੋ ਦੇਵੇ ਚੁਣੌਤੀ, ਸਮੁੰਦਰ 'ਚੋਂ ਐਸਾ ਭੰਵਰ ਭਾਲਦੀ ਹਾਂ। ਅਸੀਂ ਦੋਵੇਂ ਰਲ ਕੇ ਤਲਾਸ਼ਾਂਗੇ ਮੰਜ਼ਿਲ, ਮੈਂ ਰਹਿਬਰ ਨਹੀਂ ਹਮਸਫ਼ਰ ਭਾਲਦੀ।
ਮੈਂ ਬਹੁਤ ਸਾਰੇ ਇਨਸਾਨ ਵੇਖੇ ਨੇ ਜਿਨ੍ਹਾਂ ਦੇ ਜਿਸਮ ਤੇ ਲਿਬਾਸ ਨਹੀਂ ਹੁੰਦਾ। ਮੈਂ ਬਹੁਤ ਸਾਰੇ ਲਿਬਾਸ ਵੇਖੇ ਨੇ ਜਿਨ੍ਹਾਂ ਦੇ ਅੰਦਰ ਇਨਸਾਨ ਨਹੀਂ ਹੁੰਦਾ। ਕੋਈ ਹਾਲਾਤ ਨਹੀਂ ਸਮਝਦਾ, ਕੋਈ ਜਜ਼ਬਾਤ ਨਹੀਂ ਸਮਝਦਾ, ਕੋਈ ਕੋਰਾ ਕਾਗਜ਼ ਵੀ ਹੈ ਪੜ੍ਹ ਲੈਂਦਾ ਤੇ ਕੋਈ ਪੂਰੀ ਕਿਤਾਬ ਵੀ ਨਹੀਂ ਸਮਝਦਾ।
ਅੱਗੇ ਆ ਰਹੀਆਂ ਨੇ ਕੁੜੀਆਂ, ਆਪਣੀ ਪ੍ਰਤਿਭਾ ਸਾਬਤ ਕਰ ਰਹੀਆਂ, ਆਪਣੀ ਸ਼ਕਤੀ, ਆਪਣੀ ਸਮਰੱਥਾ ਨੂੰ ਸਾਬਤ ਕਰ ਰਹੀਆਂ। ਆਪਣੇ ਹੱਕਾਂ ਲਈ ਜਾਂ ਆਪਣਾ ਸਥਾਨ ਪ੍ਰਾਪਤ ਕਰਨ ਲਈ ਜਿਹੜਾ ਸੰਘਰਸ਼ ਨਹੀਂ ਛੱਡਣਾ ਚਾਹੀਦਾ ਕਦੇ ਵੀ। ਆਪਣੇ ਹੱਕ ਲਈ, ਆਪਣੇ ਨਿਸ਼ਾਨੇ ਲਈ ਫਿਰ ਕਿਤੇ ਨਾ ਕਿਤੇ ਤੁਸੀਂ ਪਹੁੰਚ ਹੀ ਜਾਂਦੇ ਆ, ਕੋਈ ਨਾ ਕੋਈ ਮੁਕਾਮ ਤੁਹਾਨੂੰ ਮਿਲ ਹੀ ਜਾਂਦਾ ਹੈ ਨਾ। ਮੈਂ ਕੁੜੀਆਂ ਨੂੰ ਇਹੀ ਕਹੂੰਗੀ ਵੀ ਤੁਸੀਂ ਸੰਘਰਸ਼ ਕਰੋ ਅਤੇ ਕਾਮਯਾਬ ਹੋਵੋ। ਅਤੇ ਜਿਹੜੀਆਂ ਕੁੜੀਆਂ ਜਾਗਰੂਕ ਨਹੀਂ ਹੈਗੀਆਂ, ਉਹਨਾਂ ਨੂੰ, ਦੂਜੀਆਂ ਕੁੜੀਆਂ ਨੂੰ ਜਾਗਰੂਕ ਕਰੋ, ਹੈ ਨਾ। ਆਪਣੇ ਨਾਲ ਦੀਆਂ ਨੂੰ ਜਾਗਰੂਕ ਕਰੋ, ਦੱਸੋ ਉਹਨਾਂ ਨੂੰ। ਉਹ ਪਾ ਕੇ ਝਾਂਜਰਾਂ ਅੰਗਿਆਰਿਆਂ ਤੋਂ ਇਉਂ ਗੁਜ਼ਰਦੀ ਹੈ ਕਿ ਉਸ ਦੀ ਇਸ ਅਦਾ 'ਤੇ ਚੰਨ ਸੂਰਜ ਮਰਨ ਲੱਗ ਪਏ।
ਆਏ ਹਾਏ।